ਸਿਹਤ ਵਿਭਾਗ ਪੰਜਾਬ ਵੱਲੋਂ ਸਮਾਣਾ ਦੇ ਇਲਾਕੇ ਦੇ ਲੋਕਾਂ ਨੂੰ ਇੱਕ ਸੁਵਿਧਾ ਦਿੱਤੀ ਗਈ ਹੈ। ਜਿਹੜੇ ਇੱਥੇ ਮੈਡੀਕਲ ਅਫਸਰਾਂ ਦੀ ਘਾਟ ਸੀ, ਉਹਨੂੰ ਪੂਰਾ ਕੀਤਾ ਗਿਆ। ਸਿਹਤ ਵਿਭਾਗ ਪੰਜਾਬ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ, ਸਮਾਣਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਮੈਡੀਕਲ ਅਫਸਰਾਂ ਦੀ ਤੈਨਾਤੀ ਕੀਤੀ, ਇਹਦੇ ਨਾਲ ਸਿਵਲ ਹਸਪਤਾਲ ਸਮਾਣਾ ਦੇ ਜਿਹੜੇ ਸਟਾਫ ਹੈ, ਉਹਨਾਂ ਨੂੰ ਵੀ ਕੁਝ ਰਾਹਤ ਮਿਲੇਗੀ ਜਿਹੜੇ ਮਰੀਜ਼ ਆਉਂਦੇ ਹੈ, ਕਿਉਂਕਿ ਇਸ ਇੱਥੇ samana hospital ਵਿੱਚ ਸਮਾਣਾ ਦੇ ਨਾਲ ਸਤਰਾਣਾ, ਪਾਤੜਾਂ, ਬਾਦਸ਼ਾਹਪੁਰ ਇਲਾਕੇ ਦੇ ਵੀ ਲੋਕ ਇੱਥੇ ਔਰ ਖਾਸ ਤੌਰ ਤੇ ਅੱਜ ਹੜ੍ਹ ਪੀੜਤ ਪਰ- ਇਲਾਕਾ ਹੈ, ਖਾਸ ਤੌਰ ਤੇ ਸਤਰਾਣਾ ਹਲਕਾ, ਉੱਥੇ ਵੀ ਮੰਨ ਲਓ ਕਾਫੀ ਤਰ੍ਹਾਂ ਕੇ ਮਰੀਜ਼ ਆ ਸਕਦੇ ਹੈ। ਉਸ ਨੂੰ ਦੇਖਦੇ ਹੋਏ ਤੈਨਾਤੀ ਕੀਤੀ ਗਈ ਹੈ ਔਰ ਇਹ ਤੈਨਾਤੀ ਪਰਮਾਨੈਂਟ ਕੀਤੀ ਗਈ ਹੈ। ਇਸ ਦੇ ਨਾਲ ਲੋਕਾਂ ਨੂੰ ਬੜੀ ਰਾਹਤ ਮਿਲੇਗੀ। ਅਸੀਂ ਗੱਲਬਾਤ ਕਰਦੇ ਹਾਂ ਸੀਨੀਅਰ ਮੈਡੀਕਲ ਅਧਿਕਾਰੀ ਸਮਾਣਾ ਡਾਕਟਰ।
ਹਾਂਜੀ ਸਰ, ਅ, ਸਾਡੇ ਮਾਣਯੋਗ ਅ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੇ ਜੀ ਸਪੈਸ਼ਲੀ ਸਾਡੇ ਸਿਵਲ ਹਸਪਤਾਲ ਸਮਾਣਾ ਵਿਖੇ ਅੱਠ ਨਵੇਂ ਡਾਕਟਰ ਡਾਕਟਰਾਂ ਦੀ ਇੱਕ ਵਾਰੀ ਟੈਂਪਰੇਰੀ ਡਿਊਟੀ ਲਗਾਈ ਹੈ ਜੀ ਤੇ ਮੈਡੀਕਲ ਅਫਸਰਾਂ ਨੇ ਜੀ, ਤੇ ਅੱਠਾਂ ਨੇ ਹੀ ਕੱਲ੍ਹ ਜੁਆਇਨ ਕਰ ਲਿਆ ਸੀਗਾ ਜੀ ਤੇ ਹੁਣ ਵੀ ਇਸ ਵੇਲੇ ਮੌਜੂਦ ਹੈ ਸਾਡੇ ਨਾਲ ਜੀ।
medical ਅਫਸਰ ਤੇ ਕਿੰਨੀ ਕੁ ਰਾਹਤ ਮਿਲ- ਮਹਿਸੂਸ ਕਰ ਰਹੇ ਹੋ? ਕਾਫੀ ਟਾਈਮ ਦਾ ਪੰਜ ਜ਼ਰੂਰਤ ਸੀ।
ਸਰ, ਇਹ ਇਹ- ਇਹ ਸਾਡੇ ਅ, ਸਮਾਣਾ ਦੇ ਲੋਕਾਂ ਲਈ ਬਹੁਤ ਅੱਛਾ ਰਹੇਗਾ ਸਰ, ਐਂਡ ਖਾਸ ਕਰਕੇ ਕਿਉਂਕਿ ਜਿਵੇਂ ਹੜ੍ਹ ਦੇ ਹਾਲਾਤ ਬਣੇ ਹੋਏ ਨੇ ਤੇ ਸਾਨੂੰ ਆਪਦੀਆਂ ਟੀਮਾਂ ਨੂੰ ਹੋਰ ਸਟਰੈਂਥਨ ਕਰਨ ਦੇ ਵਿੱਚ ਮਜ਼ਬੂਤੀ ਮਿਲੇਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.